ਸੋ ਹੁਣ ਅੱਜ ਜੋ ਅਸੀਂ ਚੀਜ਼ ਲੈ ਕੇ ਆਏ ਆ, ਜੋ ਨਵ ਬਾਜਵਾ ਫਿਲਮਸ ਵੱਲੋਂ ਅ, ਤੁਹਾਡੇ ਸਾਰਿਆਂ ਦੇ ਸਾਹਮਣੇ ਆ ਰਹੀ ਹੈ, ਇਹ ਬਹੁਤ ਅਲੱਗ ਚੀਜ਼ ਹੈ। ਕਿਸ ਤਰੀਕੇ ਨਾਲ? ਇੱਕ ਵੈਬ ਸੀਰੀਜ਼ ਹੈ ਜਿਹਦੇ ਨੌਂ ਐਪੀਸੋਡਸ ਨੇ ਔਰ ਇਹ ਸਾਰੀ ਟਰੂ ਸਟੋਰੀਜ਼ ਬੇਸਡ ਨੇ, ਮਤਲਬ ਕਿ ਰੀਅਲ ਕਹਾਣੀਆਂ ਨੇ ਜੋ ਲੋਕਾਂ ਦੇ ਨਾਲ ਹੋਇਆ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਹੋਇਆ, ਉਹਦੇ ਉੱਤੇ ਬੇਸ ਹੈ। ਜਿਵੇਂ ਕਿ ਪਹਿਲਾ ਐਪੀਸੋਡ ਸਾਡਾ ਡਿਪੋਰਟ ਹੈ, ਜੋ ਕਿ ਅ, ਜਤਿਨ ਨੇ ਡਾਇਰੈਕਟ ਕੀਤਾ ਹੈ, ਤੇ ਦੂਸਰਾ ਐਪੀਸੋਡ ਹੈਗਾ ਔਲਾਦ, ਜੋ ਗੌਰਵ ਨੇ ਡਾਇਰੈਕਟ ਕੀਤਾ ਹੈ। ਮੇਰੇ ਹਮੇਸ਼ਾ ਮਨ ਦੇ ਵਿੱਚ ਇਹ ਚੀਜ਼ ਰਹੀ ਸੀ ਕਿ ਨਵੇਂ ਟੈਲੈਂਟ ਨੂੰ ਅੱਗੇ ਜ਼ਰੂਰ ਆਉਣਾ ਚਾਹੀਦਾ ਹੈ। ਅ, ਇੰਨੇ ਪੜ੍ਹੇ ਲਿਖੇ ਮੁੰਡੇ ਕੁੜੀਆਂ ਨੇ ਜੋ ਮਾਸਟਰਸ ਕੀਤੀ ਹੋਈ ਹੈ ਥੀਏਟਰ 'ਚ, ਪੰਜਾਬ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਔਰ ਹੋਰ ਵੀ ਡਾਇਰੈਕਸ਼ਨ ਵਿੱਚ, ਐਕਟਿੰਗ ਵਿੱਚ, ਪਰ ਉਹਨਾਂ ਨੂੰ ਕੰਮ ਮਿਲਦਾ ਨਹੀਂ ਹੈਗਾ ਉਸ ਤਰੀਕੇ ਦਾ। ਬਹੁਤ ਸਟਰਗਲ ਕਰਦੇ ਨੇ, ਬਹੁਤ ਬਹੁਤ ਸਾਲ ਮਿਹਨਤ ਕਰਦੇ ਨੇ। ਸੋ ਮੈਂ ਕੁਛ ਇਹੋ ਜਿਹਾ ਚਾਹੁੰਦਾ ਸੀ ਕਿ ਇਹਨਾਂ ਸਾਰਿਆਂ ਨੂੰ ਅੱਗੇ ਆਉਣ ਦਾ ਮੌਕਾ ਮਿਲੇ ਔਰ ਆਪਣੀ ਡਾਇਰੈਕਸ਼ਨ ਕ੍ਰੀਏਟੀਵਿਟੀ ਦਿਖਾਉਣ ਦਾ ਮੌਕਾ ਮਿਲੇ। ਸੋ ਮੈਨੂੰ ਲੱਗਿਆ ਕਿ ਇਹ ਨੌਂ ਐਪੀਸੋਡ ਨੇ ਤੇ ਨੌਂ ਦੇ ਨੌਂ ਐਪੀਸੋਡ ਨੌਂ ਅੱਡ ਡਾਇਰੈਕਟਰ ਡਾਇਰੈਕਟ ਕਰ ਰਹੇ ਨੇ। ਇਹ ਇੱਕ ਬੜੀ ਅਲੱਗ ਗੱਲ ਹੈ ਜੀ ਆਪਣੇ ਆਪ ਵਿੱਚ ਤਾਂ ਕਿ ਜੀ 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 ਔਰ ਹੁਣ ਇਹ ਐਪੀਸੋਡਸ ਬਾਰੇ ਗੱਲ ਕਰਾਂ ਤੇ ਇਹ ਟਰੂ ਸਟੋਰੀਜ਼ ਕਿੱਦਾਂ ਨੇ ਜੀ?
ਬਿਲਕੁਲ, ਕਾਫੀ ਯੂਨੀਕ ਹੈ।
ਐਸਟ੍ਰੋਲੋਜੀਕਲ ਸਾਇੰਸ, ਜਿਹਨੂੰ ਆਪਾਂ ਕਹਿੰਦੇ ਹਾਂ ਕਿ Astrology, ਮਤਲਬ ਕਿ ਕੁੰਡਲੀ ਪੜ੍ਹਨਾ ਕਿਸੇ ਦੀ, ਉਹਦੇ ਭਾਗਯ ਬਾਰੇ ਦੱਸਣਾ Astrology, ਉਹਦੇ ਉੱਤੇ ਬਹੁਤ ਸਾਰੀ you know ਕਹਿੰਦੇ ਨੇ ਕਿ ਅੰਧ ਵਿਸ਼ਵਾਸ ਵੀ ਹੈ ਔਰ ਮਾਨਤਾ ਨਹੀਂ ਹੈ, ਸਾਰੀਆਂ ਗੱਲਾਂ ਆਪਣੀ ਜਗ੍ਹਾ ਨੇ। ਇਹਨਾਂ ਐਪੀਸੋਡਸ ਦੇ ਰਾਹੀਂ ਇਹ ਦੱਸਣਾ ਚਾਹੁੰਦੇ ਆ ਕਿ ਇਹ ਇੱਕ ਸਾਇੰਸ ਹੈ, ਇੱਕ ਪੜ੍ਹਾਈ ਹੈ Astrology ਦੀ, ਜੋ ਸਾਹਮਣੇ ਆਏਗੀ ਲੋਕਾਂ ਦੇ ਕਿ ਉਹਨਾਂ ਦੇ ਰੀਅਲ ਜ਼ਿੰਦਗੀ ਦੇ ਵਿੱਚ Astrology ਨੇ ਕਿਵੇਂ ਇੰਪੈਕਟ ਕੀਤਾ। So I'm very thankful to Satwinder ji ਪਹਿਲਾਂ ਤੇ, ਜਿਨ੍ਹਾਂ ਤੋਂ ਇਹ ਸਾਰੀ ਰੀਅਲ ਸਟੋਰੀਜ਼ ਸਾਨੂੰ ਮਿਲੀਆਂ, ਸਾਡੀ ਟੀਮ ਨੂੰ ਮਿਲੀਆਂ, ਜੋ ਕਿ ਕੁਮਾਰ ਅਜੇ ਜੀ ਨੇ ਲਿਖੀਆਂ ਨੇ ਐਜ਼ ਅ ਰਾਈਟਰ ਤੇ ਡਾਇਰੈਕਟ ਇਹਨਾਂ ਨੇ ਕੀਤੀਆਂ ਨੇ। ਔਰ ਜਿਵੇਂ ਕਿ ਮੈਂ ਇੱਕ ਗੱਲ ਕਹਿਣਾ ਜੀ, ਸਾਡੀ ਜਿਵੇਂ ਹੁਣ ਪਹਿਲੀ ਕਹਾਣੀ ਹੈ, ਜਿੰਨਾ ਆਪਾਂ ਚਲੋ ਔਲਾਦ ਕਹਿੰਦੇ ਆ, ਔਲਾਦ ਇੱਕ ਇਹੋ ਜਿਹੀ ਕਹਾਣੀ ਹੈ ਜੋ ਇੱਕ ਡਾਕਟਰ ਕਪਲ ਦੀ ਕਹਾਣੀ ਹੈ। ਖੁਦ ਡਾਕਟਰ ਨੇ, ਐਮ ਡੀ ਲੱਗੇ ਹੋਏ ਨੇ ਦੋਨੋਂ ਕਪਲਸ, ਤੇ ਕਿਸ ਤਰੀਕੇ ਨਾਲ ਉਹ ਅ, ਭਾਜੀ ਹੋਰਾਂ ਨੂੰ ਮਿਲੇ ਆਪਣਾ ਇੱਕ ਬਿਜ਼ਨਸ ਐਸਟੈਬਲਿਸ਼ ਕਰਨ ਵਾਸਤੇ ਕਿ ਅਸੀਂ ਕਿਹੜੀ ਜਗ੍ਹਾ ਜ਼ਿਆਦਾ ਬਿਜ਼ਨਸ ਬੈਟਰ ਕਰ ਸਕਦੇ ਹਾਂ। ਪਰ ਜਿੱਦਾਂ ਕਿ ਇਹਨਾਂ ਨੇ ਦੇਖਿਆ ਤੇ ਦੱਸਿਆ ਕਿ ਤੁਸੀਂ ਬਿਜ਼ਨਸ ਬੱਚੇ ਦੀ ਵੀ ਦਿਖਾਈ ਗਈ ਕਿ ਤੁਸੀਂ ਬੱਚੇ ਤੇ ਧਿਆਨ ਦਿਓ ਵੀ ਬੱਚੇ ਦੇ ਗ੍ਰਹਿ ਕੁਛ ਇਸ ਤਰੀਕੇ ਨਾਲ ਬਦਲਣ ਵਾਲੇ ਨੇ, ਤੇ ਉਹੀ ਚੀਜ਼ ਹੋਈ। ਆਫਟਰ ਕਪਲ ਆਫ ਮੰਥਸ ਬੱਚੇ ਦੀ ਤਬੀਅਤ ਕਿੱਦਾਂ ਖਰਾਬ ਹੋਈ ਤੇ ਉਸ ਤੋਂ ਬਾਅਦ ਉਹਨਾਂ ਦਾ ਵਿਸ਼ਵਾਸ ਇੱਧਰ ਕਿਵੇਂ ਬਣਿਆ, ਤੇ ਅੱਜ ਖੈਰ ਉਹ ਬੱਚਾ ਬਿਲਕੁਲ ਠੀਕ ਹੈ ਔਰ ਵਧੀਆ ਹੈ। ਸੋ ਇਦਾਂ ਦੀਆਂ ਕਹਾਣੀਆਂ ਹੀ ਡਿਪੋਰਟ ਹੈ। ਜਿਵੇਂ ਹੁਣ ਅਮਰੀਕਾ ਤੋਂ ਮੁੰਡੇ ਵਾਪਸ ਭੇਜੇ ਗਏ, ਉਹਨਾਂ ਨੂੰ ਕਿੱਦਾਂ ਇਹਨਾਂ ਨੇ ਗਾਈਡ ਕਰਕੇ ਇੱਕ ਐਸੇ ਰਾਹ ਤੇ ਪਾਇਆ ਕਿ ਅੱਜ ਇੱਕ ਮੁੰਡਾ ਜੋ ਪਿੰਡੋਂ ਬਾਹਰ ਗਿਆ ਪੈਸੇ ਲਾ ਕੇ, ਵਾਪਸ ਭੇਜਤਾ ਗਿਆ ਡਿਪੋਰਟ ਹੋ ਕੇ, ਹੁਣ ਇੱਥੇ ਆ ਕੇ ਉਹਨਾਂ ਨੂੰ ਦੱਸਿਆ ਗਿਆ ਕਿ ਤੁਸੀਂ ਆ ਛੋਟਾ ਜਿਹਾ ਬਿਜ਼ਨਸ, ਇੱਕ ਰੇਹੜੀ ਤੋਂ ਰੇਹੜੀ ਸ਼ੁਰੂ ਕੀਤੀ ਉਹਨਾਂ ਨੇ ਕਿ ਰੇਹੜੀ ਤੋਂ ਫੂਡ ਦੀ ਛੋਟਾ ਛੋਟਾ ਕਰਕੇ ਅੱਜ ਉਹਦਾ ਰੈਸਟੋਰੈਂਟ ਹੈ।
ਸੋ ਕਈ ਚੀਜ਼ਾਂ ਹੁੰਦੀਆਂ ਨੇ ਜੋ ਤੁਹਾਡੀ ਕੁੰਡਲੀ ਵਿੱਚ, ਭਾਗਯ 'ਚ ਲਿਖੀਆਂ ਹੁੰਦੀਆਂ ਨੇ, ਪਰ ਅਸੀਂ ਉਹਨੂੰ ਅਲੱਗ ਤਰੀਕੇ ਨਾਲ ਅਲੱਗ ਲਾਈਨ ਵੱਲ ਭੱਜ ਰਹੇ ਹੁੰਦੇ ਆ। ਜਿਵੇਂ ਕਿ ਕਿਸੇ ਦੇ ਭਾਗਯ ਦੇ ਵਿੱਚ ਸ਼ਾਇਦ ਸਟਾਰ ਬਣਨਾ ਲਿਖਿਆ ਹੁੰਦਾ ਔਰ ਕਿਸੇ ਭਾਗਯ ਦੇ ਵਿੱਚ ਮੇਕਰ ਬਣਨਾ ਲਿਖਿਆ ਹੁੰਦਾ। ਸੋ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਜੋ ਸ਼ਾਇਦ ਕੋਈ ਗਾਈਡ ਠੀਕ ਤਰ੍ਹਾਂ ਕਰੇ ਤੇ ਤੁਸੀਂ ਸ਼ਾਇਦ ਆਪਣੀ ਜ਼ਿੰਦਗੀ 'ਚ ਹੋਰ ਬੈਟਰ ਕਰ ਸਕਦੇ ਹੋ। ਸੋ ਇਹ ਸਾਰੀ ਸੀਰੀਜ਼ ਔਰ ਇਹਦੇ ਪਾਤਰ ਸਾਰੀ ਕੁਝ ਟਰੂ ਸਟੋਰੀ ਬੇਸ ਨੇ ਔਰ ਮੈਂ ਚਾਹੁੰਦਾ ਇੱਕ ਮੀਡੀਆ ਸਪੋਰਟ ਕਰੇ।